Pro Punjab T V ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ, ਇੱਕ ਵੱਡੇ ਹੋਟਲ ਦੇ ਵਿੱਚ ਛਾਪਾ ਮਾਰਿਆ ਗਿਆ, ਜਿੱਥੇ ਮੁੰਡੇ ਕੁੜੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਤਾਂ ਅੰਮ੍ਰਿਤਸਰ ਦੇ ਇੱਕ ਵੱਡੇ ਹੋਟਲ ਦੇ ਵਿੱਚ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਬਿਨਾਂ ਆਈਡੀ ਪ੍ਰੂਫ ਦਿੱਤੇ ਜਿਹੜੇ ਉੱਥੇ ਮੁੰਡਿਆਂ ਨੇ ਕੁੜੀਆਂ ਨੇ ਕਮਰੇ ਲਏ ਹੋਏ ਸੀਗੇ, ਤਾਂ ਉਹਨਾਂ ਨੂੰ ਗ੍ਰਿਫਤਾਰ ਪੁਲਿਸ ਦੇ ਵੱਲੋਂ ਕੀਤਾ ਗਿਆ। ਕਈ ਕੁੜੀਆਂ, ਕਈ ਮੁੰਡੇ ਗ੍ਰਿਫਤਾਰ ਕੀਤੇ ਗਏ ਨੇ। ਹਲਕੀ ਹਲਕੀ ਉਮਰ ਦੇ ਜਿਹੜੇ ਮੁੰਡੇ ਕੁੜੀਆਂ ਨੇ, ਤਸਵੀਰਾਂ ਦੇਖ ਸਕਦੇ ਤੁਸੀਂ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਲਿਸ ਦੇ ਦੱਸਣ ਮੁਤਾਬਕ ਹੋਟਲ ਦੇ ਮਾਲਕ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਕਿਉਂਕਿ ਬਿਨਾਂ ਆਈਡੀ ਪ੍ਰੂਫ ਤੋਂ ਇਹ ਹੋਟਲ ਦਾ ਮਾਲਕ ਜਿਹੜਾ ਆ, ਬਿਨਾਂ ਆਈਡੀ ਪ੍ਰੂਫ ਤੋਂ ਹੋਟਲ ਦਾ ਮਾਲਕ ਇਹਨਾਂ ਨੂੰ ਕਮਰੇ ਦਿੰਦਾ ਸੀ, ਜਿਸ ਦੇ ਬਾਅਦ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਹੁਣ ਮੂੰਹ ਸਿਰ ਲੁਕੋ ਕੇ ਜਿਹੜੇ ਮੁੰਡੇ ਕੁੜੀਆਂ ਭੱਜ ਭੱਜ ਕੇ ਗੱਡੀ 'ਚ, ਪੁਲਿਸ ਦੀ ਗੱਡੀ 'ਚ ਬੈਠਦੇ ਹੋਏ ਨਜ਼ਰ ਆ ਰਹੇ ਨੇ। ਤਾਂ ਆਰਐਸ ਹੋਟਲ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ। ਅੰਮ੍ਰਿਤਸਰ ਦੇ ਆਰਐਸ ਹੋਟਲ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਆ ਅੰਮ੍ਰਿਤਸਰ ਪੁਲਿਸ ਦੇ ਵੱਲੋਂ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਹੋਟਲ ਦਾ ਮਾਲਕ ਜਿਹੜਾ ਆ ਉਹ ਬਿਨਾਂ ਆਈਡੀ ਪ੍ਰੂਫ ਲਏ ਇਹਨਾਂ ਮੁੰਡੇ ਕੁੜੀਆਂ ਨੂੰ ਜਿਹੜਾ ਆ ਕਮਰਾ ਕਿਰਾਏ ਤੇ ਦੇ ਦਿੰਦਾ ਸੀਗਾ, ਜਿਸ ਦੇ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਇੱਥੇ ਛਾਪਾ ਮਾਰਿਆ ਗਿਆ। ਗੁਪਤ ਸੂਚਨਾ ਦੇ ਆਧਾਰ ਤੇ ਜਾਣਕਾਰੀ ਜਿਹੜੀ ਆ ਪੁਲਿਸ ਨੂੰ ਮਿਲੀ ਕਿ ਇਸ ਤਰ੍ਹਾਂ ਦਾ ਇੱਥੇ ਧੰਦਾ ਚਲਾਇਆ ਜਾਂਦਾ, ਇਸ ਤਰ੍ਹਾਂ ਹੋਟਲ ਦੇ ਜਿਹੜੇ ਆ ਨਿਯਮ, ਉਹ ਜੋ ਨਿਯਮ ਨਿਯਮ ਹੁੰਦੇ ਉਹ ਤੋੜੇ ਜਾ ਰਹੇ ਨੇ। ਤਾਂ ਮੌਕੇ ਉੱਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਕਈ ਮੁੰਡੇ ਕੁੜੀਆਂ ਗ੍ਰਿਫਤਾਰ ਕੀਤੇ ਗਏ ਨੇ, ਜਿਸ ਦੇ ਬਾਅਦ ਪੁਲਿਸ ਨੇ ਹੋਟਲ ਦੇ ਮਾਲਕ ਦੇ ਉੱਤੇ ਵੀ ਕਾਰਵਾਈ ਕੀਤੀ ਆ। ਪੁਲਿਸ ਨੇ ਹੋਟਲ ਦੇ ਮਾਲਕ ਉੱਤੇ ਪਰਚਾ ਦਰਜ ਕੀਤਾ ਹੈ ਕਿ ਹੋਟਲ ਦੇ ਜੋ ਕਾਨੂੰਨ ਆ, ਜੋ ਨਿਯਮ ਆ, ਉਹਨਾਂ ਦੀਆਂ ਧੱਜੀਆਂ ਉਡਾ ਕੇ ਅਜਿਹਾ ਕਾਰਾ ਕੀਤਾ ਗਿਆ ਹੈਗਾ, ਜਿੱਥੇ ਮੁੰਡੇ ਕੁੜੀਆਂ ਨੂੰ ਬਿਨਾਂ ਆਈਡੀ ਪ੍ਰੂਫ ਤੋਂ ਜਿਹੜੇ ਆ ਦੇਖ ਸਕਦੇ ਤੁਸੀਂ ਕਿ ਕਮਰੇ ਦਿੱਤੇ ਜਾ ਰਹੇ ਸੀਗੇ। ਤਾਂ ਤਸਵੀਰਾਂ ਅੰਮ੍ਰਿਤਸਰ ਦੇ ਇੱਕ ਆਰਐਸ ਹੋਟਲ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਤਾਂ ਹੁਣ ਇਹਨਾਂ ਨੂੰ ਪੁਲਿਸ ਥਾਣੇ ਲਿਜਾਇਆ ਗਿਆ, ਇਹਨਾਂ ਮੁੰਡੇ ਕੁੜੀਆਂ ਨੂੰ ਪਰਿਵਾਰਕ ਮੈਂਬਰਾਂ ਨੂੰ ਬੁਲਾ ਕੇ ਉੱਥੇ ਇਹਨਾਂ ਨੂੰ ਉਹਨਾਂ ਦੇ ਹਵਾਲੇ ਕੀਤਾ ਗਿਆ। ਤੇ ਇਸ ਤੋਂ ਇਲਾਵਾ ਹੋਟਲ ਦੇ ਮਾਲਕ ਦੇ ਉੱਤੇ ਵੀ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਸੁਣਾਉਂਦੇ ਚੱਲਦੇ ਹਾਂ ਕਿ ਇਸ ਮਾਮਲੇ 'ਚ ਕੀ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਦਾ।
ਹੋਟਲ ਸਰ ਰੇਟ ਮੇ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਸਪੈਸ਼ਲ ਅਫਸਰ ਨੂੰ ਹਦਾਇਤ ਆ ਵੀ ਹੋਟਲ ਵਗੈਰਾ ਚੈੱਕ ਕਰੋ, ਜਿਹੜੇ ਵੀ ਹੋਟਲ ਹੋਵੇ ਬਿਨਾਂ ਡਾਕੂਮੈਂਟ ਤੋਂ ਨਾ ਲਗਾਉਣ। ਸਾਨੂੰ ਕੰਪਲੇਂਟ ਮਿਲੀ ਸੀ ਆਰ ਐਸ ਰੈਜ਼ੀਡੈਂਸੀ ਹੈ, ਗਲੀ ਨੰਬਰ ਦੋ ਸ਼ਰੀਫਪੁਰੇ, ਵੀ ਇਹ ਬਿਨਾਂ ਡਾਕੂਮੈਂਟ ਲਏ ਹੋਏ ਹੋਟਲ ਲਗਾਉਂਦੇ ਆ। ਤੇ ਉਹਦੇ ਸੰਬੰਧ ਵਿੱਚ ਅੱਜ ਸਪੈਸ਼ਲ ਚੈਕਿੰਗ ਰੇਡ ਕੀਤੀ ਸੀ, ਉਹ ਚੈੱਕ ਕੀਤਾ ਸੀ। ਉੱਥੇ ਦੋ ਤਿੰਨ ਰੂਮ ਲੱਗੇ ਸੀ ਜਿਹੜੇ ਕਸਟਮਰ ਹੈਗੇ ਆ, ਲੇਕਿਨ ਇਹਨਾਂ ਵੱਲੋਂ ਉਹਦਾ ਕੋਈ ਰਿਕਾਰਡ ਨਹੀਂ ਲਿਆ ਗਿਆ, ਨਾ ਕੋਈ ਆਧਾਰ ਕਾਰਡ ਲਿਆ ਗਿਆ, ਨਾ ਪ੍ਰੂਫ ਲਿਆ। ਉਹਦੇ ਸੰਬੰਧ ਵਿੱਚ ਅਸੀਂ ਉਹਦੀ ਮੁਕੱਦਮਾ ਦਰਜ ਕਰ ਰਹੇ ਹਾਂ। ਇਹਨੇ ਹੁਕਮ ਦੀ ਖਿਲਾਫਵਰਜ਼ੀ ਕੀਤੀ ਹੈ। ਇੱਕ ਸੌ ਅਠਾਸੀ ਆਈ ਪੀ ਸੀ, ਆਰਟੀਕਲ ਦੋ ਸੌ ਤੇਈ ਬੀ ਐਨ ਐਸ ਹੋ ਗਿਆ, ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।
ਕਿਹਦੇ ਤੇ ਕਾਰਵਾਈ ਕੀਤੀ ਗਈ?
ਵਿਨੋਦ ਕੁਮਾਰ ਹੈ ਜੀ, ਜਿਹੜਾ ਹੋਟਲ ਦਾ ਮਾਲਕ ਦਾ ਕੰਮ ਲੈ ਕੇ ਚਲਾ ਰਿਹਾ ਲੀਜ਼ ਤੇ।
ਤੇ ਸਰ, ਜਿਹੜੇ ਬੰਦੇ ਫੜੇ ਆ, ਜੇ ਲੇਡੀਜ਼ ਫੜੀਆਂ ਹੈ, ਉਹ- ਉਹਨਾਂ ਦਾ ਕੀ ਰੋਲ ਹੈ ਵਿੱਚ?
ਨਹੀਂ, ਉਹ ਸਰ ਜਿਹੜੇ ਫੈਮਿਲੀ ਨਾਲ ਆਈ ਹੈ ਜੀ, ਕਿਸੇ ਨਾਲ ਕਪਲ ਆਇਆ, ਉਹ ਉਹਨਾਂ ਨੇ ਰੂਮ ਲਿਆ ਇਹਨਾਂ ਕੋਲ, ਉਹਨਾਂ ਦੇ ਘਰ ਦੇ ਬੁਲਾ ਕੇ ਵੈਰੀਫਾਈ ਉਹਨਾਂ ਦੇ ਰਹੇ ਹਾਂ, ਕਿਉਂਕਿ ਇਹ ਇਹਨੇ ਹੁਕਮ ਦੀ ਖਿਲਾਫਵਰਜ਼ੀ ਕੀਤੀ ਹੈ, ਬਿਨਾਂ ਡਾਕੂਮੈਂਟ ਲੈ ਰੱਖਿਆ, ਇਹਦੇ ਖਿਲਾਫ ਇਹ ਕਾਰਵਾਈ ਕਰੇ।
ਸਰ, ਪਤਾ ਲੱਗਾ ਵਿੱਚ ਆਰਮੀ ਦੇ ਵਿੱਚ ਕੋਈ ਬੰਦੇ ਹੈਗੇ?
ਨਹੀਂ, ਉਹ ਤੇ ਜਦੋਂ ਰੂਮ ਲੈਣ ਆਏ ਤੇ ਉਹਦੇ ਮੁਤਾਬਕ ਹੀ ਹੈ ਨਾ, ਜੋ ਕੋਈ ਕਾਰਵਾਈ ਦੇਗਾ, ਡਾਕੂਮੈਂਟ ਲੈਣਾ, ਇਹਦਾ ਫਰਜ਼ ਬਣਦਾ।
ਪਤਾ ਲੱਗਾ ਉੱਥੇ ਕੁੜੀਆਂ ਦਾ ਕੰਮ ਚੱਲਦਾ ਹੈ, ਧੰਦਾ ਵੀ ਚੱਲਦਾ ਉੱਥੇ ਉਸ ਹੋਟਲ ਦੇ ਅੰਦਰ।
ਨਹੀਂ, ਕੁੜੀਆਂ ਧੰਦੇ ਲਈ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ, ਬਾਕੀ ਜਿਹੜੀ ਲੜਕੀਆਂ ਵੀ ਉਹਦੇ ਮੁਤਾਬਕ ਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਨਹੀਂ, ਉਹ ਉੱਥੇ ਮਹੱਲੇ ਵਾਲਿਆਂ ਨੇ ਕਿਹਾ ਕਿ ਨਾ ਇੱਥੇ ਧੰਦਾ ਕਰਦੇ ਨੇ ਹੋਟਲ ਵਾਲੇ।
ਜਦੋਂ ਉਸ ਮਸਲੇ 'ਚ ਕੋਈ ਸਾਹਮਣੇ ਆਈ ਗੱਲ ਤਾਂ ਉਹਦੀ ਕਾਰਵਾਈ ਕੀਤੀ ਜਾਏਗੀ।
ਤਾਂ ਤਾਂ ਹੀ ਤੇ ਉਹਨਾਂ ਨੇ ਹੋਟਲ ਵਾਲਿਆਂ ਨੇ ਪ੍ਰੂਫ ਨਹੀਂ ਰੱਖੇ ਫਿਰ ਉਹਨਾਂ ਦੇ ਕੁੜੀਆਂ ਦੇ, ਕਿਉਂ ਨਹੀਂ ਲਗਾਏ ਫਿਰ ਉਹਨਾਂ ਨੇ?
ਪਤਾ ਲੱਗਿਆ ਕਾਫੀ ਲੰਮੇ ਸਮੇਂ ਤੋਂ ਉੱਥੇ ਕਾ- ਇਹ ਦੇਹ ਵਪਾਰ ਧੰਦਾ ਚੱਲਦਾ ਹੈ।
ਇਹ ਤਾਂ ਫਿਰ ਹੋਟਲ ਦੇ ਹੀ ਵੈਰੀਫਾਈ ਕਰ ਰਹੇ ਨਾ। ਨਹੀਂ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਜੋ ਮੁਤਾਬਕ ਰਿਕਾਰਡ ਦਾ ਮਿਲਿਆ, ਅਸੀਂ ਉਹ ਕਰ ਰਹੇ, ਉਹਨੇ ਡਾਕੂਮੈਂਟ ਨਹੀਂ ਲਾਏ, ਉਹਦੇ ਮੁਤਾਬਕ ਉਹਦੀ ਕਾਰਵਾਈ ਕਰ ਰਹੇ ਹਾਂ।
ਤੇ ਇਹਨਾਂ ਦੇ ਘਰ- ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਜਿਹਨੇ ਜਿਹਨੇ ਬੰਦੇ ਫੜੇ ਆ ਜਾਂ ਕੁੜੀਆਂ ਫੜੀਆਂ ਹੋਣ?